ਬੰਦਾ ਟਰੈਕਿੰਗ ਨੂੰ ਤਿਆਰ ਕਰਕੇ ਚੋਬਰ ਲਾਈ ਬੈਠਾ ਫਿੱਟ ਕਰਕੇ, ਕੈਂਪ ਇਹਦਾ ਪਿਛਲੇ ਪਾਸੇ ਆ। ਇਹ ਜੰਗਲ ਚਲਾ ਲਿਆ ਸੋ ਸੱਪ ਵੀ ਆ ਸਕਦਾ ਗਾਇਸ।
ਹੂੰ
ਉਹ ਯਾਰ ਆਹ ਠੀਕ ਆ, ਆਹ ਚੀਜ਼ ਘੈਂਟ ਆ ਓਏ। ਇਹ ਜਿਵੇਂ ਬੰਦੇ ਵਸਾਉਣੀ।
ਹੂੰ ਮੈਨੂੰ ਲੱਗਦਾ ਸਾਰਾ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਮਿੱਤਰੋ ਚੱਲੇ ਹਾਂ ਲੁਧਿਆਣੇ, ਥੋੜਾ ਜਿਹਾ ਸਮਾਨ ਕੈਰੀ ਕਰਨਾ। ਲਈ ਮਿੱਤਰੋ ਲੁਧਿਆਣੇ ਨੂੰ ਪਾਤੇ ਆਪਾਂ ਚਾਲੇ, ਤੇ ਇਧਰਲੇ ਪਾਸੇ ਚਿੱਕੜ ਚੱਪਾ ਦੇਖੋ ਕਿੰਨਾ ਹੈਗਾ ਪਿੰਡ ਦੇ ਵਿੱਚ। ਸਾਡੇ ਆਠਾ ਬਣਿਆ ਪਿਆ, ਵਿਕਾਸ ਅਜੇ ਤੱਕ ਸਾਡੇ ਪਿੰਡ ਤੱਕ ਨਹੀਂ ਪਹੁੰਚਿਆ।
ਹੂੰ
ਅਸੀਂ ਡੀਕ ਰਹੇ ਹਾਂ, ਬਹੁਤ ਟਾਈਮ ਤੋਂ ਸਾਡਾ ਇੰਤਜ਼ਾਰ ਆ ਵਿਕਾਸ ਨੂੰ ਡੀਕਦੇ ਡੀਕਦੇ ਤਿੰਨ ਸਾਲ ਲੰਘ ਚੁੱਕੇ ਆ। ਕਿੱਥੇ ਕਿੱਥੇ ਆ ਗਿਆ ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ।
ਮੈਂ ਤਾਂ
ਤੇ ਮਿੱਤਰੋ ਲੁਧਿਆਣੇ ਚੱਲਿਆ Decathlon ਵਾਲਿਆਂ ਦੇ, ਵੈਸੇ Decathlon ਵੀ ਕਹਿ ਦਿੰਦੇ ਆ ਹਨਾ, ਅੱਡੋ ਅੱਡੀ ਨਾਂ ਨੇ, ਵੈਸੇ Decathlon ਵਾਲੇ ਆ ਉਹ।
ਠੀਕ ਹੈ ਚਲੋ। ਹੂੰ ਠੀਕ ਹੈ।
ਤੇ ਉਹਨਾਂ ਤੋਂ ਲੈ ਕੇ ਆਉਣਾ ਅਸੀਂ ਕੁਝ ਕੁ ਗੇਅਰਸ, ਗੇਅਰਸ ਕਹਿੰਦੇ ਨੇ ਸਮਾਨ ਹੁਣ, ਰਾਈਡਿੰਗ ਗੇਅਰਸ ਲੈ ਕੇ ਆਉਣੇ ਉੱਥੋਂ।
ਗੇਅਰ ਗੇਅਰ। ਓਹੋ, ਇਹਦੇ ਲਈ।
ਇਨ ਲਈ ਮਿੱਤਰੋ ਲੁਧਿਆਣੇ ਦੀ ਧਰਤੀ ਤੇ ਕਦਮ ਚੋਬਰ ਰੱਖਣ ਵਾਲੀ ਆ। ਮੁੱਲਾਪੁਰ ਤੋਂ ਲੁਧਿਆਣੇ ਨੂੰ ਜਾਈ ਜਾਂਦਾ ਤੇ ਲੁਧਿਆਣਾ ਇੱਥੋਂ ਹੈਗਾ ਦਸ ਕੁ ਕਿਲੋਮੀਟਰ ਰਹਿ ਗਿਆ ਬਾਕੀ। ਤੇ ਟ੍ਰੈਫਿਕ ਨੂੰ ਦੇਖ ਕੇ ਤੁਹਾਨੂੰ ਲੱਗ ਹੀ ਗਿਆ ਹੋਣਾ ਪਤਾ ਵੀ ਟ੍ਰੈਫਿਕ ਦੇ ਵਿੱਚ ਵਾਧਾ ਹੋ ਗਿਆ। ਤੇ ਨਾਲ ਮੇਰੇ ਯਾਰ ਮਨਦੀਪ, ਮਨਦੀਪ ਦਾ ਅੱਜ ਚੋਬਰ ਕੱਸੇ ਲੈਣ ਜੀ ਫਿਰਦਾ।
ਹਾਂ, ਇਹ ਤਾਂ ਕੱਸੇ ਦੀ ਆ।
ਤੇ ਮੈਂ ਪਹਿਲਾਂ ਕੱਸੇ ਚ ਆਉਂਦਾ ਸੀ, ਮੈਂ ਲੋਅਰ ਪਾਇਆ, ਮੈਂ ਲੋਅਰ ਪਾ ਕੇ ਚੱਲ ਯਾਰ।
ਹਾਂ
ਮੈਂ ਪਹਿਲਾਂ ਆਏ ਸੀ, ਮੈਂ Decathlon ਵਾਲੇ ਕੀ ਕਿਤੋਂ ਦੱਸਾਂ ਤੈਨੂੰ, ਮੈਂ Decathlon ਵਾਲੇ ਚੱਲ ਨਾਰਮਲ ਜੀ ਹੋਊ ਬਈ, ਮੈਂ ਕੱਸੇ 'ਚ ਚੱਲਾਂਗੇ।
ਹਾਂ ਹਾਂ ਹਾਂ
ਜਦੋਂ ਮੈਂ YouTube ਤੇ ਸਰਚ ਕਰਕੇ ਦੇਖਿਆ ਉਹਦਾ ਵੱਡਾ ਜਗਾੜ ਜਿਹਾ ਯਾਰ ਤੇ ਭੈੜੇ ਲੱਗਾਂਗੇ। ਫਿਰ ਮੈਂ ਲੋਅਰ ਪਾਈ, ਉਹ ਲੋਅਰ ਪਾ ਕੇ ਮੈਂ ਲੋਅਰ ਯਾਰ ਨੀਵੀਂ ਆ ਥੋੜੀ ਜਿਹੀ, ਫਿਰ ਮੈਂ ਬੂਟ ਪਾ ਲਏ। ਐਂ ਕਰਦੇ ਕਰਦੇ ਮੈਂ ਤਿਆਰ ਹੋ ਗਿਆ।
ਹਾਂ ਹਾਂ
ਤੇ ਮਿੱਤਰੋ Decathlon ਵਾਲੇ ਦਾ ਲੈਣਾਗਾ ਟਰੈਕਿੰਗ ਵਾਲਾ, ਹਾਈਕਿੰਗ ਵਾਲਾ ਸਮਾਨ, ਜੰਗੜ ਵਿੰਗਾ ਕਰਦੇ ਆ ਇਕੱਠਾ ਜਾ ਕੇ।
ਹਾਂ।
ਤੇ ਟੀ-ਸ਼ਰਟਾਂ ਵੀ ਚੋਬਰ ਕਹਿੰਦੇ ਉੱਥੋਂ ਹੀ ਲੈਣੀਆਂ ਅੱਜ।
ਟੀ ਸ਼ਰਟ ਆ, ਸੁੱਟ ਚਾਟੀ, ਜਿਹੜਾ ਵੀ ਆਪਾਂ ਨੂੰ ਸਮਾਨ ਮਿਲੂਗਾ,
ਹੂੰ
ਜਿੰਨਾ ਵੀ ਆਪਾਂ ਨੂੰ ਲੱਗਿਆ ਵੀ ਆਹ ਸਮਾਨ ਲੈਣਾ, ਉਹ ਸਾਰਾ ਆਪਾਂ ਇਕੱਠਾ ਕਰਾਂਗੇ।
ਸਾਰਾ ਕੁਝ ਲੈ ਕੇ ਆਵਾਂਗੇ ਅੱਜ ਉੱਥੋਂ। ਜ਼ੀਰੋ ਜ਼ੀਰੋ ਬੱਤੀ ਆਪਣੀ ਕਰਤੀ ਆਪਾਂ ਪਾਰਕ, ਪਰਚੀ ਲੈ ਲਈ ਸੀ ਪਾਰਕਿੰਗ ਵਾਲੀ। ਤੇ ਹੁਣ ਆਪਾਂ ਚੱਲੇ ਆ ਉੱਪਰ। Decathlon ਵਾਲਿਆਂ ਦੇ ਆਪਾਂ ਆ ਚੁੱਕੇ ਹਾਂ, Decathlon ਵਾਲਿਆਂ ਦੇ ਆ ਚੁੱਕੇ ਹਾਂ ਆਪਾਂ, ਹੋ ਗਏ ਐਂਟਰ। ਤੇ ਟੈਚੀ ਕੇ ਕਿੰਨੇ ਲੀਟਰ ਵਾਲੇ ਆ ਇਹ? ਕਿਤੇ ਆਪਾਂ ਪੰਦਰਾਂ ਲੀਟਰ ਟੂ ਬਹੁਤ ਇਸ ਉੱਤੇ ਲਿਖਦੇ ਆ ਵੀ ਨਾ ਕੁਝ, ਇਹਦੇ ਵਿੱਚ ਵਧੀਆ ਆਰਾਮ ਨਾਲ ਪੈ ਜਾਂਦਾ। ਲੈ ਮਿੱਤਰੋ ਅੱਜ ਇੱਥੋਂ ਕਰਨੀ ਆ ਸ਼ਾਪਿੰਗ ਚੋਬਰਾਂ ਨੇ ਯਾਰ ਗੁੱਲੀ। ਮਿੱਤਰੋ ਇਧਰਲੇ ਪਾਸੇ ਟੀਮਾਂ ਦੇ ਆਹ ਟੈਂਟ ਲੈਣ ਦਾ ਵੀ ਕਈ ਵਾਰੀ ਵਿਚਾਰ ਮਨ ਦੇ ਵਿੱਚ ਆਇਆ, ਅੱਜ ਇਹ ਨਹੀਂ ਪਤਾ ਬਣ ਜੇ। ਇਹ ਹੈਗਾ ਸਤਵੰਜਾ ਸੌ ਦਾ, ਛੇ ਜਣੇ ਵਾਲਾ ਕਿ ਪੰਜ ਵਾਲਾ ਇਹ ਓਏ?
ਪੰਜਾਂ ਸੌ ਦਾ।
ਮੈਂ ਫੜੀ, ਮੈਂ ਪੈ ਕੇ ਦੇਖਾਂ ਮਾੜਾ ਜਿਹਾ, ਭੈਣ ਚੋ ਸੌਫਟ ਆ ਯਾਰ। ਨਜ਼ਾਰਾ ਉਹ ਬਾਬਾ।
ਘੈਂਟ ਆ ਨਾ ਪੂਰਾ।
ਉਹ ਲਾਈਟ ਵੀ ਲੱਗੀ ਆ ਚ ਮੈਨੂੰ ਲੱਗਦਾ।
ਲਾਈਟ ਲੱਗੀ ਹੋਈ ਆ, ਲਾਈਟ ਵੀ ਲੱਗੀ।
ਦੋ ਵਾਲਾ ਯਾਰ ਇਹ ਆ, ਮੰਨ ਲਾ ਮੈਂ ਇੱਥੇ ਪੰਜ ਫੁੱਟ ਦਸ ਇੰਚ ਕਰਦਾ, ਇੱਧਰ ਮੈਂ ਪੈ ਗਿਆ, ਇੱਥੇ ਬੰਦਾ ਇੱਕ ਹੋਰ ਪੈ ਜੂ ਯਾਰ।
ਦੋ ਵਾਲੇ ਹੀ ਹੈ। ਹਾਂ, ਤਿੰਨ ਤਿੰਨ ਪੈਨਲ ਹੋਈ ਯਾਰ ਇਹ ਮੇਰੇ ਹਿਸਾਬ ਨਾਲ।
ਤਿੰਨ ਬੰਦੇ ਪੈ ਸਕਦੇ ਤੇਰੇ, ਇੱਕ ਗੱਦਾ ਇੱਧਰ ਲੱਗ ਕੇ ਨਾਲ ਜੇ।
ਹਾਂ ਹਾਂ ਹਾਂ,
ਆਹ ਹਵਾ ਵਾਲਾ ਆ ਗਿਆ ਤੇ ਪਾਣਾ ਜੀ ਹਵਾ ਫੁੱਲ ਜੇ ਤੁਸੀਂ ਇਹ ਜੰਗਲ ਚਲਾ ਲਿਆ ਸੋ ਸੱਪ ਵੀ ਆ ਸਕਦਾ ਗਾਇਸ।
ਤਿੰਨ ਵਾਲਾ ਹੈ, ਤਿੰਨ ਵਾਲਾ। ਹੂੰ
ਉਹ ਯਾਰ ਆਹ ਠੀਕ ਆ, ਆਹ ਚੀਜ਼ ਘੈਂਟ ਆ ਓਏ। ਇਹ ਜਿਵੇਂ ਬੰਦੇ ਵਸਾਉਣੀ ਆ, ਜਿਵੇਂ ਇਹ ਵਸਾਉਣੀ ਆ ਤੂੰ ਹਨਾ, ਉਹ ਆਹ ਸਾਰਾ ਕੁਝ ਇੱਥੋਂ ਮਿਲ ਜਾਂਦਾ।
ਹੂੰ ਮੈਨੂੰ ਲੱਗਦਾ ਸਾਰਾ ਵਿੱਚ ਹੀ। ਹਾਂ ਹੂੰ
ਤੇ ਆਪਾਂ ਤਾਂ ਇਕੱਲਾ ਆਪਣੇ ਕੰਮ ਦੀ ਚੀਜ਼ ਇੱਕ ਮਾਸਕ ਹੀ ਹਜੇ ਤੱਕ ਮਿਲਿਆ, ਤੇ ਕੁਰਸੀਆਂ ਕਰਸੀਆਂ ਸਾਰਾ ਕੁਝ ਏ ਟੂ ਜ਼ੈਡ ਮਿਲਦਾ ਇੱਥੋਂ। ਤੇ ਇਧਰਲੇ ਪਾਸੇ ਬੰਦਾ ਟਰੈਕਿੰਗ ਨੂੰ ਤਿਆਰ ਕਰਕੇ ਚੋਬਰ ਲਾਈ ਬੈਠਾ ਫਿੱਟ ਕਰਕੇ, ਕੈਂਪ ਇਹਦਾ ਪਿਛਲੇ ਪਾਸੇ ਆ।
ਲੈ ਮਿੱਤਰੋ, ਲੁਧਿਆਣੇ ਚੋਂ ਹੁਣ ਨਿਕਲ ਰਹੇ ਆ। ਬਈ ਸਾਡਾ ਐਸਟੀਮੇਟ ਸੀਗਾ ਵੀ ਘੰਟੇ ਦੇ ਵਿੱਚ ਫ੍ਰੀ ਹੋ ਜਾਂਗੇ, ਤਾਂ ਵੀ ਸਾਨੂੰ ਕਰਦੇ ਕਰਾਉਂਦੇ ਦਸ ਵਜੇ ਆਏ ਸੀ, ਸਵਾ ਦੋ ਹੋ ਗਏ ਹਨਾ,
ਹਾਂ, ਸਵਾ ਦੋ ਹੋ ਗਏ।
ਦੋ ਵੱਜ ਕੇ ਪੰਦਰਾਂ ਮਿੰਟ ਹੋ ਚੁੱਕੇ ਆ। ਮੂਹਰੇ ਸਾਡੇ ਜਾਂਦਾ ਡਾਕੂ। ਲੁਧਿਆਣੇ ਸ਼ਾਪਿੰਗ ਕਰਕੇ ਆ ਚੁੱਕੇ ਆ ਘਰ, ਤੇ ਤੁਹਾਨੂੰ ਬਲੌਗ ਦੇ ਵਿੱਚ ਸਾਰੀਆਂ ਚੀਜ਼ਾਂ ਦੱਸਾਂਗੇ ਵੀ ਕਿਹੜੀਆਂ ਕਿਹੜੀਆਂ ਅਸੀਂ ਉੱਥੋਂ ਬਾਈ ਕੀਤੀਆਂ, ਕਿਹੜੀਆਂ ਕਿਹੜੀਆਂ ਲੈ ਕੇ ਆਏ ਆ। ਤੇ ਗੁੱਲੀ ਯਾਰ ਨੂੰ ਕਰਤਾ ਏਅਰ ਡ੍ਰੌਪ, ਉਹ ਚੱਲਿਆ। ਗੁੱਲੀ ਦਿਖਾਉਣੇ ਆ। ਨਹੀਂ ਮੇਰਾ ਗੋਲੂ ਰਾ ਚੰਗਾ ਓਏ।
ਮੇਰਾ ਗੋਲੂ।
ਮਿੱਤਰੋ, ਆਪਾਂ ਲੁਧਿਆਣੋਂ ਲੈ ਕੇ ਆਏ ਹਾਂ ਜੀ ਤਿੰਨ ਚੀਜ਼ਾਂ, ਤੁਹਾਡੇ ਨਾਲ ਕਰ ਲਈਏ ਆਪਾਂ ਸਾਂਝੀਆਂ। ਇੱਕ ਤਾਂ ਲੈ ਕੇ ਆਏ ਲੈਕਸਰ ਦੀ ਇੱਕ ਸੌ ਅਠਾਈ ਜੀ ਬੀ ਦੀ ਚਿੱਪ ਮੈਮਰੀ ਕਾਰਡ, ਤੇ ਇਹ ਵੱਡੇ ਇਹਦੇ ਵਿੱਚ ਲਾ ਕੇ ਕੈਮਰੇ ਦੇ ਲਈ ਵੀ ਵਰਤੀ ਜਾ ਸਕਦੀ ਹੈ ਹਨਾ। ਤੇ ਇਹਦੀ ਸਪੀਡ ਆ ਜਿਹੜੀ, ਇਹਦੀ ਸਪੀਡ ਹੈਗੀ ਹੈ ਇੱਕ ਸੌ ਸੱਠ ਐਮ ਬੀ ਪੀ ਐਸ। ਦੇਖੋ ਮਿੱਤਰੋ, ਪਹਿਲਾਂ ਆਪਾਂ ਯੂਜ਼ ਕਰਦੇ ਸੀ ਸਨਡਿਸਕ ਦਾ ਐਸ ਡੀ ਕਾਰਡ, ਪਰ ਉਹਦੀ ਸਪੀਡ ਬੜੀ ਘੱਟ ਸੀ GoPro ਦੇ ਵਿੱਚ। ਜਦੋਂ ਆਪਾਂ ਯਾਰ ਕੋਈ ਡਾਟਾ ਟ੍ਰਾਂਸਫਰ ਕਰਨਾ ਹੁੰਦਾ ਸੀ ਤਾਂ ਕਰਕੇ ਉਹਦੇ 'ਚ ਦਿੱਕਤ ਆਉਂਦੀ ਸੀ, ਹੀਟ ਹੋ ਜਾਂਦਾ ਸੀ, ਜਾਂ ਜਿਹਦੇ ਕਰਕੇ ਤੁਹਾਨੂੰ ਬਲੌਗ ਉਹਦੇ ਲਈ ਘੱਟ ਦੇਖਣ ਨੂੰ ਮਿਲ ਰਹੇ ਸੀ। ਤੇ ਅੱਜ ਮਿੱਤਰੋ ਆਪਾਂ ਇੱਕ ਤਾਂ ਉਹ ਵਰਾਇਟੀ ਲੈ ਕੇ ਆਏ ਤੇ ਇੱਕ ਆਹ ਚੀਜ਼ ਸਾਨੂੰ ਬਹੁਤ ਘੈਂਟ ਲੱਗੀ ਯਾਰ, ਪੂਰੀ ਪੈਸਾ ਵਸੂਲ ਚੀਜ਼ ਹੈ ਇਹ। ਸੌ ਰੁਪਏ ਦੀ ਲਾਈਟ ਦਿੱਤੀ ਸਾਨੂੰ ਤੇ ਮੈਗਨੇਟ ਜਿਹਦੇ ਉਹ ਮਗਰ ਵੀ ਲੱਗਿਆ ਵਾ। ਤੇ ਸਭ ਤੋਂ ਖਾਸ ਗੱਲ ਇਹਦੀ ਕੀ ਹੈ, ਇੱਕ ਤਾਂ ਇਹਦਾ ਚਾਨਣ ਬਾਹਲਾ। ਦੇਖੋ ਮਿੱਤਰੋ, ਦੇਖੋ ਕਿਆ ਬਾਤ ਆ, ਚਾਨਣ ਬਹੁਤ ਜ਼ਿਆਦਾ ਇਹਦਾ। ਤੇ ਇਹਦੇ ਵਿੱਚ ਖੂਬੀ ਕੀ ਹੈ, ਇਹਦੇ ਨਾਲ ਤੁਸੀਂ ਕੋਈ ਢੱਕਣ ਢੁੱਕਣ ਕਿਸੇ ਕੋਕ ਵਗੈਰਾ ਦਾ ਖੋਲ੍ਹਣਾ ਹਨਾ, ਉਹ ਵੀ ਖੋਲ੍ਹ ਸਕਦੇ ਹੋ, ਕਿੱਟ ਦੇ ਉੱਤੇ ਵੀ ਟੰਗ ਸਕਦੇ ਹੋ ਆਹ ਚੀਜ਼ ਇਹਨੂੰ ਦੱਬ ਕੇ। ਫੀਚਰ ਯਾਰ ਬਹੁਤ ਨੇ ਇਹਦੇ ਵਿੱਚ। ਤੇ ਸਭ ਤੋਂ ਵੱਡੀ ਚੀਜ਼ ਇਹਦਾ ਬੈਟਰੀ ਬੈਕਅਪ ਵੀ ਬਹੁਤ ਘੈਂਟ ਹੈਗਾ। ਤੇ ਇੱਕ ਮੇਨ ਚੀਜ਼ ਆ ਇਹ ਮਿੱਤਰੋ, ਚਾਰਜ ਹੁੰਦੀ ਆ, ਚਾਰਜ ਹੁੰਦੀ ਆ, ਚਾਰਜ ਹੋ ਕੇ ਤੋਂ ਕੰਮ ਲੈ ਸਕਦੇ ਹੋ। ਇੱਕ ਆ ਗਿਆ ਆਪਣਾ ਫੇਸ ਵਾਲਾ ਮਾਸਕ, ਇਹ Decathlon ਵਾਲਿਆਂ ਦਾ ਲਿਆਂਦਾ। ਤੇ ਆਹ ਆਪਾਂ ਲੈ ਕੇ ਆਏਂਗੇ ਸਿੰਘ ਐਂਡ ਸਨਜ਼ ਇੱਥੇ ਸ਼ੋਪ ਆ ਜੀ। ਦੋਨੇ ਵਰਾਇਟੀਆਂ ਆਪਾਂ ਨੂੰ ਉਹਨਾਂ ਤੋਂ ਮਿਲੀਆਂ। ਤੇ ਹਜੇ ਯਾਰ ਕੁਛ ਚੀਜ਼ਾਂ ਜਿਹੜੀਆਂ ਅਸੀਂ ਹੋਰ ਲੈਣ ਗਏ ਸੀਗੇ, ਮਤਲਬ ਕਿ ਜਿਵੇਂ ਸਾਨੂੰ ਲੱਗਦਾ ਸੀਗਾ ਵੀ ਸਾਨੂੰ ਚਾਹੀਦਾ ਬੰਜੀ ਰੋਪਸ ਬੈਗ ਵਗੈਰਾ ਬੰਨ੍ਹਣ ਦੇ ਵਾਸਤੇ, ਉਹ ਨਹੀਂ ਮਿਲੀਆਂ। ਕਈ ਚੀਜ਼ਾਂ ਨਿੱਕੀਆਂ ਨਿੱਕੀਆਂ ਯਾਰ ਸਾਡੀਆਂ ਰਹਿ ਗਈਆਂ, ਤੇ ਉਹਦੇ ਵਾਸਤੇ ਲੱਗਦਾ ਸਾਨੂੰ ਦੁਬਾਰੇ ਸ਼ੋਪਿੰਗ ਕਰਨੀ ਪੈਣੀ ਹੈ ਇੱਕ ਵਾਰ ਫੇਰ, ਕਿਉਂਕਿ ਸਾਨੂੰ ਲੁਧਿਆਣੇ ਆਏ ਸੀ ਯਾਰ ਮਿਲ ਜਾਣਗੀਆਂ, ਪਰ ਮਿਲੀਆਂ ਨਹੀਂ।